ਅੱਛਾ ਮੇਰੀ ਗੱਲ ਸੁਣੋ ਇਹ ਮੁੰਡਾ ਬੜਾ ਸੋਹਣਾ ਗਾਉਂਦਾ ਹਾਂ ਕੋਈ ਸ਼ੱਕ ਨਹੀਂ ਇਲਤੀ ਨਹੀਂ ਹੈਗਾ ਬਹੁਤ ਸ਼ਰੀਫ ਹੈ ਔਰ ਜਦੋਂ ਇਹ ਗਾਊਗਾ ਸੱਚੀ ਜਿਨ੍ਹਾਂ ਨੂੰ ਨਹੀਂ ਸੁਣਨਾ ਹੁੰਦਾ ਉਹ ਬੋਲੀ ਜਾਣਗੇ ਬਿੰਦੇ ਇਹਨਾਂ ਨੂੰ ਸੁਣਨਾ ਹੁੰਦਾ ਉਹ ਚੁੱਪ ਕਰਕੇ ਸੁਣਨਗੇ ਦੇਖਿਓ ਆਪ ਹੀ ਸਾਰੇ ਜਣੇ ਸ਼ਾਂਤ ਹੋ ਜਾਣਗੇ ਜਦੋਂ ਖੜਾ ਹੋ ਜਾਓ ਇੱਕ ਵਾਰੀ ਸਾਰੇ ਕਹਿ ਦੋ ਜੈ ਮਸਤਾਂ ਦੀ ਇੱਕ ਵਾਰੀ ਫੇਰ ਕਹਿ ਦੋ ਜੈ ਮਸਤਾਂ ਦੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਗੁਰੂ ਜੀ ਹੁਣੀ ਬੈਠੇ ਨੇ ਵੱਡਾ ਵੀਰੋ ਜੀ ਖਾਂ ਬੇਕਰਾਰੀਆਂ ਹੁੰਦੀਆਂ ਕੀਮਤੀ ਜੀ ਫਾਸਲੇ ਨਾਲ ਵਿੱਚੋਂ ਇਤਮੀਨਾਨ ਹੋਦੇ ਸਿਦਕ ਸਭ ਹੁੰਦੇ ਹੋ ਜਾ ਉਹਨੂੰ ਪਤਾ ਲੱਗੇ ਤਾਂ ਗਮਾਨ ਹੋਵੇ ਹੋ ਦਿਲ ਹਾਰ ਕੇ ਸਈ ਅਕਵਾਰ ਦੇ ਸਈ ਇੱਥੇ ਹਾਰਿਆਂ ਦੀ ਉੱਚੀ ਸ਼ਾਨ ਹੋਵੇ ਐਸੀ ਯੋਸ਼ ਕੀ ਕਰੀ ਸਰਤਾਜ ਸ਼ਾਇਰਾ ਕੋਈ ਹੈਰਾਨ ਹੋਵੇ ਤੇ ਕੁਰਬਾਨ ਹੋਵੇ ਐਸੀ عشق ਬਾਜ਼ਾਰ ਦੀ ਰੀਤ ਵੇਖੀ ਲੱਖਾਂ ਸਾਬਾਏ ਤੇ ਰਸੀਦ ਕੋਈ ਨਾ ਜੀਨੇ ਇਸ ਜਹਾਨ ਵਿੱਚ ਤੈਰ ਪਾਇਆ ਉਦੀ ਗਮੀ ਕੋਈ ਨਾ, ਉਦੀਦ ਕੋਈ ਨਾ। ਇਸ਼ਕ ਜੈ ਆਸਾਨ ਕੋਈ ਸ਼ੈ ਵੀ ਨਹੀਂ। ਇਸ਼ਕ ਜੇ ਹਮਸ਼ਕਿਲ ਤੇ ਸ਼ਦੀਲ ਕੋਈ ਨਾ। ਹੋਏ ਤੂੰ ਅੰਦਰੋਂ ਲਬ ਸਰਤਾਜ ਸ਼ਾਇਰਾ ਛੱਡ ਬਰੋਂ ਮਿਲਣ ਦੀ ਉਮੀਦ ਕੋਈ ਨਾ। ਹਾਂ। ਰੱਬਾ ਵਿਛੜ ਜਾਵੇ ਕਿਤੇ ਯਾਰ ਤੇਰਾ ਪਤਾ ਲੱਗ ਜੇ ਵਿਛੋੜਾ ਕੀ ਏ ਹੋ ਤੈਨੂੰ ਕਹਿਣਾ ਪਏ ਜ ਦੁਨੀਆਂ ਨੂੰ ਸੋਹਣ ਬਾਜ ਨ ਲੱਗਦਾ ਜੀ ਤੈਨੂੰ ਵਾਸਤਾ ਵਿਛੜਿਆ ਸੱਜਣਾ ਦਾ ਦਸ ਇਸ਼ਕ ਦਾ ਦਾਰੂ ਕੀ ਏ ਯਾਰ ਮਿਲਾ ਨਹੀਂ ਤੇ ਮਾਰ ਮੁਕਾ ਮੈਂ ਇਸ ਜਗ ਤੋਂ ਲੈਣਾ ਕੀ ਯਾਰ ਜਿਨਾ ਦੇ ਪੌਣ ਜੁਦਾਇਆਂ ਰੁਲ ਜਾਂਦੇ ਨੇ ਵਾਂਗ ਸੁਦਾਇ ਹੋ ਰਾਂਝੇ ਵਰਗੇ ਇਸ਼ਕ ਤੇ ਰੋਗੀ ਕੰਨ ਫੜਵਾ ਕੇ ਬਣ ਕੇ ਜੋਗੀ ਦੁਨੀਆ ਵਿਛੜੇ ਨਹੀਂ ਪਰਵਾ ਦੁਨੀਆ ਵਿਛੜੇ ਨਹੀਂ ਪਰਵਾ ਦਿਲਦਾਰ ਨਾ ਵਿਛੜੇ ਕਿਸੇ ਦਾ ਯਾਰ ਨਾ ਵਿਛੜੇ ਮੇਰਾ ਗਾਣਾ ਕਦੇ ਮਹਿਰਮ ਤੋਂ ਪਿਆਰ ਦਾ ਸਬੂਤ ਨਈਓ ਮੰਗੀਦਾ ਸੁਣ ਲਈਏ ਗੱਲਾਂ ਸੱਜਣ ਕੋਲ ਹੋਵੇ ਚੰਨ ਤੋਂ ਨੀ ਸੰਗੀਦਾ ਕੱਲੇ ਚੰਮ ਤੇ ਨਹੀਂ ਪੱਥਰ ਤਾਂ ਦਿਲ ਤੇ ਵੀ ਲੱਗਦੇ ਨੇ ਚਿੱਟੇ ਦਿਨ ਸੋਹਣਿਆਂ ਦੀ ਗਲੀ ਚੋਂ ਨਹੀਂ ਲੰਗੀ ਦਾ ਕਦੇ ਤਾਰੇ ਹਨ ਦੱਸੀ ਦਾ ਨਹੀਂ ਟੁੱਟਣਾ ਕੀ ਹੁੰਦਾ ਠੇੜਿਆਂ ਨੂੰ ਦੱਸੀ ਦਾ ਨਹੀਂ ਸੁੱਟਣਾ ਕੀ ਹੁੰਦਾ ਰਾਤਾਂ ਨੂੰ ਨਹੀਂ ਪੁੱਛੀਦਾ ਇਹ ਆਸ਼ਕਾਂ ਦਾ ਰਾਜ਼ ਕਦੇ ਮਾਲੀ ਨੂੰ ਗੁਲਾਬ ਕਦੇ ਤੱਕ ਤਾਂ ਨੂੰ ਤਰ ਕਦੇ ਨਾ ਸੀਦਾ ਨਹੀਂ ਹੁੰਦਾ ਦਿਲਾਂ ਚਾਂਜਰਾਂ ਨੂੰ ਸਾਜ ਕਦੇ ਕਦੇ ਮੇਣਾ ਮਾਰੀਏ ਨਾ ਕਦੇ ਮੇਣਾ ਮਾਰੀਏ ਨਾ ਉਹ ਦਿਲ ਭਾਵੇਂ ਦੇਲੀ ਹੋਵੇ ਉਹ ਦਿਲ ਚਾਹੇ ਦੇਲੀ ਹੋਵੇ ਯਾਰ ਛਾੜ ਕੇ ਤਾਰੀਏ ਨਾ ਯਾਰ ਛਾੜ ਕੇ ਤਾਰੀਏ ਨਾ ਕਹਿੰਦਾ ਮੈਂ ਸਾਗਰ ਸੀ ਕਦੇ ਅੱਜ ਕਿਨਾਰਾ ਹੋ ਗਿਆ ਮੈਂ ਸਾਗਰ ਸੀ ਕਦੇ ਅੱਜ ਕਿਨਾਰਾ ਹੋ ਗਿਆ ਮੈਂ ਸ਼ਹਿਦ ਸੀ ਕਦੇ ਅੱਜ ਖਾਰਾ ਹੋ ਗਿਆ ਮੈਂ ਸਹਾਰਾ ਸੀ ਕਦੇ ਬੇਸਹਾਰਾ ਹੋ ਗਿਆ ਮੈਂ ਇਕਵਾਰਾ ਸੀ ਪਹਿਲਾਂ ਹੁਣ ਅਵਾਰਾ ਹੋ ਗਿਆ ਅਵਾਰਾ ਹੋ ਗਿਆ ਅਵਾਰਾ ਕਹਿੰਦਾ ਜੀ ਕੋਈ ਦਿਂਦਾ ਤਸਵੀਰ ਤੋਹਫਾ ਕੋਈ ਤਕਦੀਰ ਦਿੰਦਾ ਕਦੇ ਕਦਾਂਈ ਸਾੜ ਸੀਨੇ ਨੂੰ ਅੱਖ ਦਾ ਨੀਰ ਦਿੰਦਾ ਕਹਿੰਦਾ ਪਾਵੇਂ ਟੁਕੜ ਦਿਲ ਦੇ ਪਾਵੇਂ ਕੱਚ ਦੇ ਕੋ ਜੇ ਬੋਝ ਕੇ ਚੱਕੀ ਟੁੱਟਿਆ ਦਿਲ ਵੀ ਹੱਥੋਂ ਚੀਰ ਤਿੰਦਾ ਕਦੋਂ ਲਹਿ ਜਾ ਉੱਚੀ ਥਾਂ ਤੇ ਪੁੱਗਦੀਆਂ ਹੁੰਦੀਆਂ ਨੇ ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁਬਦੀਆਂ ਹੁੰਦੀਆਂ ਨੇ ਦਿਲ ਦੇ ਯਾਦ ਵਿੱਚ ਕੈਦ ਵਾਂਗੂ ਕੱਟੇ ਨੇ ਹੰਝੂ ਤੇ ਪਰਿੱਤਾ ਧੋਵੇਂ ਡਿੱਗਦੇ ਵੀ ਇਕੱਠੇ ਨੇ ਦਿਲ ਚੁੰਡ ਲੀਟ ਆ ਤਾਂ ਕਰ ਲੂਗਾ ਕਿੱਥੇ ਜੀਨੇ ਫੋਨ ਵਿੱਚ ਸਾਭ ਸਕਰੀਨ ਸ਼ੋਟ ਰੱਖੇ ਕਹਿੰਦਾ ਜੀ ਇਹ ਇਸ਼ਕ ਹਸਾਬੀ ਏ ਤੂੰ ਦਿਲ ਤੋਂ ਨਾ ਚੱਲੀ ਸੱਜਣਾ ਤੂੰ ਦਿਲ ਤੋਂ ਨਾ ਚੱਲੀ ਸੱਜਣਾ ਤੇਰਾ ਸੱਜਣ ਦਿਮਾਗੀ ਏ ਤੇਰਾ ਸੱਜਣ ਦਿਮਾਗੀ ਏ ਐਨੀ ਖਾਜਰੀ ਕਬੂਲ ਕਰ ਮੇਰੀ ਹਿੰਮਤ ਨਹੀਂ ਇੱਥੇ ਗਾਉਣ ਦੀ ਪਰ ਅਸ਼ੀਰਵਾਦ ਦੁਆਵਾਂ ਨੇ ਯਾਰ ਇੱਕ ਵਾਰੀ ਨਾ ਆਦੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਮੈਂ ਇੱਕ ਵਾਰੀ ਜੀ ਖਾਨ ਵਾਸਤੇ ਕਿਹਾ ਸੀ ਕਿ ਇਹ ਸਟਾਰ ਬਣੂਗਾ ਬਹੁਤ ਵੱਡਾ ਯਾਦ ਹੈ ਯਾਦ ਹੈ ਦਿਨ ਸੱਚੀ ਗੱਲ ਹੈ ਜੀ ਪਰਸੋਂ ਲੋਕ ਜੀ ਖਾਨ ਨੂੰ ਲੱਭਦੇ ਫਿਰਦੇ ਸੀ ਉਦਾਂ ਹੀ ਆਦੀ ਨੂੰ ਲੱਭਦੇ ਫਿਰਨਾ ਲੋਕਾਂ ਨੇ ਇਹ ਬਹੁਤ ਸੁਰੀਲਾ ਤੇ ਸਾਫ ਕਲੀਨ ਕਲੀਨ ਆਵਾਜ਼ ਆ ਔਰ ਮੈਂ ਹੋਰ ਦੱਸਾਂ ਇਹਨੇ ਇੱਥੇ ਹੀ ਨਹੀਂ ਰੁਕਣਾ ਇਹਨੇ ਬੰਬੇ ਤੋਂ ਵੀ ਅੱਗੇ ਜਾਣਾ ਕਿਉਂਕਿ ਇਹਦੀ ਆਵਾਜ਼ ਫਿਲਮਾਂ ਵਾਸਤੇ ਬਣੀ ਹੈ ਇਹਦੀ ਆਵਾਜ਼ ਸਿਨੇਮਾ ਲਈ ਹੈ ਇਹਨੇ ਬਹੁਤ ਸਾਰੀਆਂ ਫਿਲਮਾਂ ਲਈ ਗਾਉਣਾ ਬਾਲੀਵੁੱਡ 'ਚ ਗਾਉਣਾ ਹਾਲੀਵੁੱਡ 'ਚ ਗਾਉਣਾ ਸਾਡੇ ਪਾਲੀਵੁੱਡ 'ਚ ਗਾਉਣਾ ਇਹ ਦਾ ਸਰੋਤ ਹੈ ਹਨਾ ਤੇ ਇਨੋਂ ਮਾਲਕ ਹੋਰ ਤਰੱਕੀਆਂ ਦੇ ਗੋਡ ਬles ਬਹੁਤ ਅੱਛਾ ਗਿਆ ਬਹੁਤ ਅੱਛਾ